ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਮਾਰਨਿੰਗ ਟਾਈਮ ਆ ਤੇ ਬਸ ਹੁਣ ਆਪਾਂ ਜਾਣ ਦੀ ਤਿਆਰੀ ਆ। ਸਮਾਨ ਵਗੈਰਾ ਰੱਖ ਲਿਆ ਤੇ ਬਸ ਜੋਤ ਨੇ ਰੱਖੜੀ ਬੰਨਣੀ ਆ ਡੈਡੀ ਹੋਰਾਂ ਦੇ, ਤੇ ਬਸ ਉਸ ਤੋਂ ਬਾਅਦ ਆਪਾਂ ਜਿਹੜੀ ਜਾਣ ਦੀ ਤਿਆਰੀ ਕਰਦੇ ਤੇ ਇਹਦੇ ਨਾਲ ਹੀ ਕਰਦੇ ਸ਼ੁਰੂ ਅੱਜ ਦਾ ਵਲੌਗ। ਫਿਰ ਇਹਨੇ ਅੱਗੇ ਕੀ ਬਣਦਾ ਜੁੜਦਾ, ਪਿੰਡ ਨੂੰ ਜਾਣਾ ਅੱਜ ਆਪਾਂ ਸਿੱਧੇ, ਪਰ ਰਾਹ ਦੇ ਵਿੱਚ ਕੰਮ ਬਹੁਤ ਆ ਅੱਜ, ਉਹ ਕਰਕੇ ਜਾਣੇ ਆ। ਚਲੋ ਜੀ ਚੱਲਦੇ ਆ ਤੇ ਦੂਸਰਾ ਆਪਣਾ ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ। ਨੋ ਵੀ ਬੈਕ ਬਿਜ਼ਨਸ, ਬੈਕ ਬਿਜ਼ਨਸ ਚ ਡੀਲ ਹੋ ਰਹੀ ਹੈ। ਕੁੜੀਆਂ ਨੂੰ ਐ ਨਜ਼ਾਰੇ ਆ ਯਾਰ ਤਿਉਹਾਰਾਂ ਤੋਂ ਦੇ। ਲੋ ਵੀ ਡੀਜੇ ਭਾਜੀ ਕੇ ਚੱਲੇ ਆ। ਰਾਤੀ ਨਹੀਂ ਗਈ ਜੋਤ, ਕਹਿੰਦੀ ਸਵੇਰੇ ਜਾਵਾਂਗੇ ਨਿਰਨੇ ਕਾਲਜੇ।
ਹੁੰਦਾ ਹੀ ਨਹੀਂ ਕੋਈ, ਨਾ ਇੱਧਰ ਹੁੰਦਾ ਕੋਈ, ਨਾ ਉੱਧਰ ਹੀ ਆ ਕੋਈ।
ਸੁੰਨੇ ਹੋ ਗਏ ਇੱਧਰ ਹਨ ਘਰ। ਪ੍ਰਦੇਸਾਂ ਵਾਲਿਆਂ ਦੀ ਇਹ ਬਹੁਤ ਵੱਡੀ ਮਜਬੂਰੀ।
ਰੱਖੜੀ ਫੜਾ ਕੇ ਮੁੜ ਜਾਈਦਾ।
ਹੋਰ
ਆਓ ਜੀ, ਮੁਬਾਰਕਬਾਦ।
ਹਾਂਜੀ, ਕਿੱਦਾਂ ਦਾ
ਕਿੱਦਾਂ ਮੈਂ ਆਇਆ।
ਡੀਜੇ ਦੇਖੂਗਾ।
ਹੂੰ, ਹੈਗਾ ਜਮਾ ਡੀਜੇ ਭਾਜੀ ਵਰਗਾ, ਵਾਲ ਵੀ ਡੀਜੇ
ਡੀਜੇ
ਮੈਂ ਕਿਹਾ ਥੋੜੀ ਸਿਰ ਗੋਲ ਸੀ ਇਹਦੀ, ਹੁਣ ਪਤਲਾ ਪਤਲਾ ਉਹਦੇ ਜੋ ਹੋ ਗਿਆ, ਜਿੱਦਾਂ ਉਹ ਮਾੜਾ ਹੁੰਦਾ ਜਿੱਦਾਂ ਦਾ।
ਭਾਜੀ ਵਰਗਾ। ਹੂੰ, ਹਾਂ ਜੀ।
ਥੋੜਾ ਜਿਹਾ ਪਾ ਕੇ ਨਾ, ਥੋੜਾ ਜਿਹਾ ਬਸ ਪਾਣੀ ਮਾੜਾ ਜਿਹਾ।
20-22 ਦਿਨ ਤਾਂ ਹੋ ਗਏ ਇਹਨਾਂ ਨੂੰ ਜਾਂਦਿਆਂ ਨੂੰ।
ਅੱਗੇ ਮੈਂ ਤਾਂ ਮੈਂ ਕਿਹਨੂੰ ਕਰੀ ਜਾਂਦੀ, ਮੈਂ ਕਿਹਾ ਰੱਖੜੀ ਬੰਨਣੀ ਕਦੇ ਹੈ ਤਾਂ ਹੈ ਨਹੀਂ ਕੋਈ, ਨਾ ਲਾਡੀ ਆ, ਨਾ
ਲੰਘ ਜਾ।
ਲੰਘ ਜਾ।
ਡੀਜੇ ਆ, ਨਾ ਲੱਖਾ ਭਾਜੀ ਆ।
ਚੱਲ ਹੋ ਤਾਏ ਚਾਚੇ ਤਾਂ ਹੈ ਬੈਠੇ, ਅਗਾਂਹ ਭਤੀਜਾ ਰੱਬ ਨੇ ਦਿੱਤਾ ਆ, ਬੰਨੋ ਆਓ ਇਹਨਾਂ ਦੇ।
ਓਏ
ਕੁੜੀਏ ਤੂੰ ਇਹ ਕੰਮ ਨਾ ਕਰੀ, ਚਾਹੇ ਦਾ ਜੀ ਨਹੀਂ ਜੋ ਮਰਜ਼ੀ ਮੈਨੂੰ ਹੋਵੇ, ਰੱਖੜੀ ਨਾ ਮੈਂ ਇੱਕ ਦਿਨ ਸਾਡੇ ਘਰ ਦੀ ਛੱਡਿਓ।
ਮੈਂ ਤਾਂ ਭਾਈ ਆਉਣੀ
ਮੈਂ ਤਾਂ ਕੋਈ ਕਹਿੰਦਾ ਨਹੀਂ ਇਹਨੂੰ ਵੀ ਛੱਡੋ।
ਹਾਂ,
ਮੈਂ ਤਾਂ ਆਉਣੀ
ਆਪਾਂ ਨਹੀਂ ਏਦਾਂ ਕਦੇ ਕਦੇ
ਤੁਸੀਂ ਜ਼ਰੂਰ ਆਉਣਾ ਆ।
ਲੈ ਪੁੱਤ ਬੰਨਾ ਰੱਖੜੀ।
ਆਪਾਂ ਵੰਡ ਪਾਉਂਦੇ ਹੀ ਨਹੀਂ।
ਹਾਂ, ਇਹ ਆਪ ਹੁੰਦੀ ਰਿਸ਼ਤੇਦਾਰਾਂ ਦੇ।
ਹੋਰ ਕਿਹੜੀਆਂ ਰਿਸ਼ਤੇਦਾਰੀਆਂ ਹੁੰਦੀਆਂ ਜੀ, ਇਹੀ ਹੁੰਦੀਆਂ।
ਇਹੀ ਤਾਂ ਹੁੰਦੀ ਹੈ।
ਬੰਤੀ ਲਓ ਵੀ।
ਇੱਧਰ ਬੰਨਣ ਕਿੱਧਰ ਬੰਨਣ ਫਿਰ ਚੱਲੇ।
ਹੁਣ ਜਿੱਧਰ ਮਰਜ਼ੀ ਬਣਾ ਲਾ।
ਚਲੋ ਇੱਧਰ ਬੰਨੋ ਫਿਰ।
ਮੰਮੀ ਆ ਦੇ ਕਿੰਨੀਆਂ ਸੋਹਣੀਆਂ ਲਾਈਟਾਂ ਜਗਦੀਆਂ, ਦੇਖੀ। ਵਾਓ।
ਥੱਲੇ ਹੋ ਗਏ ਲੇਟ।
ਅੱਜ ਉਹਨੂੰ ਉਹਦੇ ਸਕੂਲੇ ਬਣਾ ਕੇ ਦੇਣੀ ਸੀ ਦਲੀਸ਼ਾ ਦੇ, ਮੈਂ ਉਹਨੂੰ ਰੱਖੜੀ ਬਣਾ ਕੇ ਦਿੱਤੀ।
ਮੈਂ ਬੰਦਾ ਬੰਦੇ।
ਹੂੰ।
ਕੱਲ ਬਹੁਤ ਟਾਈਮ ਲੱਗਿਆ, YouTube ਤੋਂ ਸਿੱਖ ਕੇ ਰੱਖੜੀ ਬਣਾ ਕੇ ਦਿੱਤੀ ਉਹਨੂੰ।
ਨਾ।
ਆਪ ਬਣਾ ਕੇ ਦਿੱਤੀ ਹੈ।
ਬਹੁਤ ਸੋਹਣੀ ਬਣੀ ਹੈ, ਕਹਿੰਦੇ ਪਛਾਣ ਹੀ ਨਹੀਂ ਹੁੰਦੀ ਆਪ ਨੂੰ।
ਆ ਲਓ ਜੀ ਢੋਲਕੀ, ਢੋਲਕੀ ਵਜਾ ਲਓ, ਗਾਣੇ ਵਜਾਓ।
ਆ ਲਓ।
ਟਿੱਕਾ ਲਾ
ਉਹ ਸਾਡੇ ਦੀ ਪਰਸੋਂ ਦੇ ਬੜਾ ਦਾ।
ਚੱਲ ਆਪਣੇ ਖਾਓ ਬੱਚੇ।
ਡੀਜੇ ਦੀ ਅੱਧੀ ਰੱਖ ਲੈਣੀਆਂ ਰੱਖੜੀਆਂ, ਡੀਜੇ ਨੇ ਆਣਾ। ਪਿਛਲੇ ਸਾਲ ਵਾਲੀਆਂ ਮੈਂ ਰੱਖੀਆਂ ਹੋਈਆਂ ਸਾਂਭ ਕੇ, ਉਹ ਫੜਾ ਦੇਣਗੇ। ਲੱਕੀ ਭਾਜੀ ਨੂੰ ਤਾਂ ਮੈਂ ਕਰਿਆ ਸੀ ਸੈਂਡ,
ਉਹਨਾਂ ਨੂੰ ਸੈਂਡ ਕਰਕੇ।
ਉਹਨੂੰ ਮੈਂ ਸੈਂਡ ਕਰ ਦੂੰਗੀ ਵੀਡੀਓ WhatsApp।
ਹੂੰ। ਹਾਂਜੀ। ਹਾਂਜੀ।
No, no, no. ਆ ਜਾ ਵੀ ਆ ਜਾ।
ਡੈਡੀ ਦੀ ਵਾਰੀ ਵੀ ਆ ਗਈ। ਲਾਡੀ ਹੋਣੀ ਤਾਂ ਬਾਹਰ ਆ।
ਏਦਾਂ ਨਾ ਕਹੀ ਚੱਲ ਵਾਰ ਵਾਰ।
ਤੇ ਫਿਰ ਲਾਡੀ ਬਾਹਰ ਆ ਹੁਣ, ਇਹ ਤਾਂ ਹੈਗਾ ਹੀ ਆ।
ਏਦਾਂ
ਹੁਣ ਤਾਂ ਭੇਜਤੀਆਂ ਸੀ ਆਪਾਂ।
ਦੇਖੀ ਪੁੱਤ, ਹੱਥ ਮਾਰ ਇੱਕ
ਇੱਕੋ ਬਣਾਉਣੀ ਕਿ ਦੋ ਬਣਾਉਣੀ? ਮੈਂ ਤੇਰਾ ਫੇਵਰੇਟ ਲਿਆਂਦਾ ਆ।
ਦੋ ਬੰਨੀ।
ਦੋ ਲਾਡੀ ਦੀ ਵੀ ਬਣਾ ਲਾ।
ਇਹਲੇ ਵੀ ਕਿੱਡਾ ਵਾਲਾ ਜੀ ਉਹ ਦੂਜਾ ਪਤੀਸੇ ਜਿਹੜਾ।
ਕੇਲੇ।
ਮੈਂ ਕਹਿੰਦੀ ਇਹ ਪਤੀਸਾ ਵਧੀਆ ਖਾਂਦਾ, ਉਹਦੇ ਬਿਨਾਂ ਦਾ
ਪਤੀਸੇ ਦਾ।
ਰੁਮਾਲ ਪਾ ਲੈ।
ਡਬਲ ਆ ਜੀ।
ਮੈਂ ਕੀ ਖਾਣੀ ਆ ਮੇਰਾ ਪਤਾ। ਮੈਂ ਦਾ ਤਾਂ ਪਤਾ ਮੈਂ ਕੀ ਖਾਂਦਾ।
ਹੋ ਵਾਹਿਗੁਰੂ। ਸਹੀ ਤਾਂ ਬੰਨ ਦਿੰਦੀ ਮੰਮੀ ਰਮਾ।
ਸਹੀ ਆ।
ਰਹਿਣ ਦੇ ਨਾ ਹੁਣ ਸਹੀ ਆ, ਤੁਹਾਡਾ ਬਹੁਤ ਕੰਮ ਹੋ ਗਿਆ, ਕੋਈ ਟੈਨਸ਼ਨ ਨਹੀਂ।
ਟੈਨਸ਼ਨ ਲਈ ਵੀ ਨਾ ਹੁਣ ਡੈਡੀ।
ਲੈਂਦੇ ਆਪਾਂ ਹੁਣ।
ਚੱਲ ਬਸ ਕਰ।
ਮੈਂ ਕਹਿੰਦਾ ਖੋਲ੍ਹਣੀ ਜੇ ਟੁੱਟਣੀ ਆਵੇ ਖੋਲ੍ਹਣੀ ਆ, ਤੁਹਾਡੇ ਧਾਗਾ ਹੁਣ ਨਿਕਲਿਆ ਹੋਵੇ।
ਕਿਹੜਾ?
ਉਹ ਵੀ ਵਿਆਹ ਦਾ ਕੁੜੀ ਦਾ।
ਜਿਹੜਾ ਲੱਗਿਆ ਸੀ
ਵਿਆਹ ਨਹੀਂ ਉਹ ਆਪਣੀ ਮੰਗੀ।
ਮਨਜੀਤ ਦੇ
ਇਹ ਕੱਲ੍ਹ ਪਏ
ਪਾ ਦੇ ਪੈਸੇ ਤੇ ਜੇਬ 'ਚ ਪਾਈ।
ਕੱਲ੍ਹ
ਕੱਢ ਕੇ ਦੇ, ਉਹ ਹੱਥ ਚੱਲਦਾ ਹੀ ਤੇਰਾ।
ਮੇਰੀ ਵੀ ਫਿਰ ਵੀ ਉਹਨਾਂ ਨੂੰ ਜਾਣਾ ਕਿਤੇ ਕੋਈ ਆਵੇ ਤਾਂ।
ਚੁੱਪ ਕਰ, ਚੁੱਪ ਕਰ।
ਚੱਲ ਕਾਹਤੇ।
ਰੋਣਾ ਕਿਉਂ ਇਹ ਤਾਂ?
ਹਾਂ, ਰੋਣਾ ਕਾਹਦੇ ਚ? ਚੁੱਪ ਕਰ ਤੂੰ, ਚੁੱਪ ਕਰ। ਪੈਸੇ ਕੱਢ।
ਤੂੰ ਤਾਂ ਉਹ ਕਹਿ 2000 ਰੱਖੋ।
ਜੇਬ ਚੋਂ ਕੱਢ ਪੈਸੇ।
ਇੰਨੇ ਨਹੀਂ ਲੈਣੇ ਮੈਂ, ਬਸ ਥੋੜੇ ਥੋੜੇ।
ਉਹ ਫੜ ਲਾ, ਲੈ ਲਾ।
ਨਹੀਂ ਨਹੀਂ,
ਐਵੇਂ ਨਾ ਕਰੀ ਜਾ, ਅੱਗੇ ਵੀ ਨੀ ਰੱਖੇ ਹੈਗੇ।
ਕੋਈ ਨਹੀਂ, ਬਹੁਤ ਆ 500।
ਚੱਕ ਲਾ।
ਲੈਣਾ ਇਹ ਸਵਾਦ
ਨਹੀਂ ਮੈਂ
ਕਿ ਚਲੀਏ ਨਾਲ ਹੀ।
ਨਹੀਂ।
ਚੱਲ ਨਾਲ ਤੇਰਾ ਹਫਤਾ ਗੇੜਾ ਕਢਾਤਾ ਹੁਣ। ਚੱਲ ਪਿੰਡ ਨੂੰ ਚੱਲੀਏ ਵਾਪਸ। ਬੈਠੋ ਕਰਨਾ ਜਾਓ।
ਚੰਗਾ, ਧਿਆਨ ਰੱਖੀ ਚੰਗਾ।
ਹਾਂ, ਫੋਨ ਕਰ ਦੇ।
ਵਾਹਿਗੁਰੂ, ਵਾਸੀਆਂ ਮੂਸੀਆਂ ਲੈਂਦੇ ਆਪਾਂ ਪਹੁੰਚ ਚੁੱਕੇ ਹਾਂ ਚਾਨੀਆਂ ਨਾਨਕੇ। ਵਾਹਿਗੁਰੂ, ਨਾਨਕੇ ਪਿੰਡ ਪਹੁੰਚ ਗਏ ਤੇ ਇੱਥੇ ਬਸ ਆਪਾਂ ਬੰਨਣੀਆਂ ਰੱਖੜੀਆਂ। ਆਪਾਂ ਨਹੀਂ ਬੰਨਣੀਆਂ, ਜੋਤ ਨਹੀਂ ਬੰਨਣੀ
ਰੱਖੜੀ ਬੰਨ ਕੇ ਤੇ ਆਪਾਂ ਜਾਣਾ
ਅੱਗੇ ਵਾ।
ਸਿਰ ਤੇ ਰੁਮਾਲ ਤਾਂ ਲੈ ਲੈਂਦਾ। ਰੁਮਾਲ ਹੈ ਨੀ ਕੋਈ।
ਮਾਫ ਹੀ ਹੁੰਦਾ ਜਵਾਕਾਂ ਨੂੰ ਤਾਂ ਸਾਰਾ ਕੁਛ।
ਕਈ ਤਾਂ ਸੁੱਚੇ ਮੂੰਹ ਬਣਾਉਂਦੇ ਆ।
ਅਸੀਂ ਖਾ ਕੇ ਸਾਰਾ ਕੁਛ।
ਸਾਨੂੰ ਵੀ ਸੁੱਚੇ ਮੂੰਹ ਬਣਾਉਂਦੇ ਉਹ ਤਾਂ।
ਰੱਜ ਕੇ ਰੱਜ ਕੇ ਵਧੀਆ।
ਲੈ ਬਈ,
ਟਿੱਕਾ ਤਾਂ ਲਾ ਦੇ, ਟਿੱਕਾ ਲਿਆਈ ਹੈ, ਲਾ ਦੇ ਮਾੜਾ ਸ਼ਗਨ ਕਰਦੇ।
ਕਹਿੰਦਾ ਲਵਾਉਣਾ ਨਹੀਂ। ਚੱਲ ਆ ਜਾ ਮਾਮਾ।
ਲਿਆਂਦਾ ਹੈ ਟਿੱਕਾ
ਮਾਮੇ ਨੇ ਆ
ਹੈ?
ਇਹ ਕਹਿੰਦਾ ਲਵਾਉਣਾ ਨਹੀਂ ਹੈਗਾ।
ਜੀ।
ਬੀਬੀ
ਮੈਂ ਤੈਨੂੰ
ਆ ਮਾਮੇ ਦੀ ਛੋਟੀ ਮਾਮੇ ਦੀ।
ਰੱਖੜੀ ਫੜਾ ਦੇ।
ਆ ਲੈ।
ਚੱਲ ਘਰੇ ਪਿਆ ਕੇ
ਲੈ ਮੈਂ ਕਿਹੜਾ ਲੈਣਾ?
ਯਾਦ ਆ ਕਿ ਨਹੀਂ?
ਸਾਰੇ ਲੈ ਗਈ ਜਾ ਕੇ।
ਫੋਟੋ ਹੈ ਫੋਟੋ।
ਪਾੜਦੀ ਤਾਂ ਨਹੀਂ?
ਨਾ ਫੜਾ ਦੇਣੇ ਆ ਆਪਣੇ ਪਿਓ ਨੂੰ।
ਹੂੰ।
ਮੰਮਾ ਨੂੰ ਦੇਣੇ ਕਿ ਡੈਡੀ ਨੂੰ? ਪੈਸਾ ਮੰਮਾ ਨੂੰ ਦੇਣਾ ਕਿ ਡੈਡੀ ਨੂੰ?
ਮੰਮਾ ਦੇ ਦੇ ਪੁੱਤ, ਮੰਮਾ ਦਾ।
ਮੰਮਾ ਦਾ ਦੇ, ਮੰਮਾ ਦਾ।
ਲੈ ਫੜ।
ਹਾਏ ਨਹੀਂ, ਸਿਰ ਬਣਾ ਲਿਆ।
ਲੋ ਵੀ ਗਾਇਜ਼, ਪਿੰਡ ਪਹੁੰਚ ਚੁੱਕੇ ਆ, ਘਰਾਂ ਦੇ ਨੇੜੇ, 7:30 ਹੋ ਗਏ। ਤੇ ਆਪਦੇ ਪਿੰਡ ਦੀ ਗੱਲ ਵੱਖਰੀ ਹੁੰਦੀ ਥੋੜੀ ਜਿਹੀ, ਜਦੋਂ ਬੰਦਾ ਘਰ ਨੂੰ ਪਹੁੰਚਦਾ ਨਾ। ਹੁਣ ਤਾਂ ਜੋਤ ਵੀ ਕਹਿਣ ਲੱਗ ਪਈ ਵੀ ਮੈਨੂੰ ਘਰੇ ਜਾ ਕੇ ਸਕੂਨ ਆਊਗਾ, ਹਨਾ?
ਆਪਣਾ ਰੂਮ, ਆਪਣਾ ਘਰ ਬੜੀ।
ਸਹੀ ਹੈ। ਮੈਨੂੰ ਇਹ ਘੱਟੋ ਘੱਟ ਵੀ ਨਹੀਂ ਤਾਂ 4 ਦਿਨ ਹੋ ਗਏ ਲੱਗੀ ਪਈ ਨੂੰ, ਵੀ 4 ਦਿਨ ਹੋ ਗਏ ਵੀ ਚੱਲ ਗਏ ਆਪਾਂ, ਚੱਲ ਗਏ, ਕਿਉਂਕਿ ਉੱਥੇ ਹੁਣ ਜੀ ਘੱਟ ਲੱਗਦਾ ਜੋਤ ਦਾ। ਤੇ ਮੈਨੂੰ ਐ ਸੀ, ਮੈਂ ਕਿਹਾ ਵੀ ਅਸੀਂ ਆਉਣਾ ਤਾਂ ਅਸੀਂ 8 ਤਰੀਕ ਨੂੰ ਸੀਗਾ ਵਾਪਸ, ਪਰ 7 ਨੂੰ ਫਿਰ ਅਸੀਂ ਇਸ ਕਰਕੇ ਆ ਗਏ ਕਿਉਂਕਿ ਕੱਲ ਨੂੰ ਆਪਾਂ ਕੰਮ ਕਰਨੇ ਆ ਇੱਕ ਦੋ, ਤੇ ਉਹ ਫਿਰ ਦੂਜਾ ਕੱਲ ਨੂੰ ਹੀ ਹੋਣਗੇ, ਕਿਉਂਕਿ ਮਨਦੀਪ ਦੀ ਪਹਿਲੀ ਰੱਖੜੀ ਆ ਤੇ ਫਿਰ ਮਨਦੀਪ ਹੋਣਾ ਨੇ ਆਉਣਾ, ਤੇ ਇਸ ਕਰਕੇ ਤਿਆਰੀ ਥੋੜੀ ਜਿਹੀ ਪਹਿਲਾਂ ਕਰਨੀ ਪੈਣੀ ਆ।
ਕਾਲਣ
ਤੇ ਇਸ ਲਈ ਫਿਰ ਆਪਾਂ ਅੱਜ 7 ਤਰੀਕ ਨੂੰ ਹੀ ਆ ਗਏ ਤੇ ਹੁਣ ਆਪਾਂ ਘਰੇ ਪਹੁੰਚ ਚੱਲੇ। ਰਾਹ ਅਸੀਂ ਵੈਸੇ ਉੱਥੋਂ ਚੱਲੇ ਸੀ 4 ਵਜੇ ਚਾਨੀਆਂ ਤੋਂ, ਤੇ ਰਾਹ ਦੇ ਵਿੱਚ ਮੋਗੇ ਮੈਂ ਲੈਣੀ ਸੀ ਥੋੜੀ ਜਿਹੀ ਦਵਾਈ। ਉਹ ਦਵਾਈ ਦਾ ਰਿਜ਼ਲਟ ਤੁਹਾਨੂੰ ਜਦੋਂ ਮੈਂ ਵਰਤ ਲਈ 20 ਦਿਨ ਬਾਅਦ ਦੱਸੂਗਾ ਵੀ ਮੈਂ ਕਾਹਦੀ ਦਵਾਈ ਲੈ ਕੇ ਆਇਆ ਉਹ। ਤੇ ਉੱਥੇ ਸਾਨੂੰ ਲੱਗ ਗਿਆ ਅੱਧਾ ਪੌਣਾ ਘੰਟਾ ਹੀ ਲੱਗ ਗਿਆ, ਤੇ 7:30 ਅਸੀਂ ਘਰੇ ਪਹੁੰਚ ਗਏ। ਹੁਣ ਮਿਲਦੇ ਆਂ ਉਦਾਸੇ ਚਿਹਰਿਆਂ ਨੂੰ, ਬੇਬੇ ਬਾਪੂ ਵਰਗੇ ਉਦਾਸੇ ਪਏ ਆ,
ਹੁਣ ਇਹ ਖੁਸ਼ ਹੋ ਜਾਣਾ ਇੱਧਰ ਤੇ ਉੱਧਰ ਉਦਾਸੀ ਪਈ ਆ।
ਹੁਣ ਉਧਰ ਉਦਾਸ ਸੀ
ਮੰਮੀ ਵਿਚਾਰੀ ਰੋਈ ਜਾਂਦੀ ਸੀਗੀ ਵੀਡੀਓ ਕਾਲ ਤੇ। ਬੜਾ ਔਖਾ ਬਈ।
ਤੇ ਦੂਜਾ ਤਕਦੀਰ ਲਈ ਦੂਜਾ ਆਪਣਾ ਬਾਪੂ ਗਿਫਟ ਮੰਗਾਈ ਬੈਠਾ ਇੱਕ।
ਖੁਸ਼ੀ ਖੁਸ਼ੀ।
ਖੁਸ਼ੀਆ।
ਐਨਕਾਂ ਲਾਈ ਬੈਠਾ ਅੱਧੀ ਰਾਤ ਨੂੰ।
ਕਿਉਂ ਐਨਕਾਂ ਨਿਗਾਹ ਵਾਲੀਆਂ ਲਾਉਂਦਾ ਹੀ ਲਾਉਣੀਆਂ ਹੀ ਆ।
ਪੰਜ।
ਦਾਦੂ
ਦਾਦੂ ਦਾਦੀ ਜੀ ਬਾਡੀ।
ਤਕਦੀਰ ਕਿੱਡੀਆਂ ਕਿੱਡੀਆਂ ਹੋ ਗਈਆਂ ਬੋਈਆਂ ਹੀ। ਹਫਤੇ 'ਚ ਹੀ ਕਰਦਾ ਫਰਕ ਪੈਂਦਾ, ਹਫਤੇ 'ਚ ਹੀ ਬਦਲ ਜਾਂਦਾ ਮਾਹੌਲ। ਚਲੋ
ਦਾਦੂ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਆ ਬੱਲੇ, ਕੀ ਲਿਆਇਆ ਦਾਦੂ ਵਾਸਤੇ ਹੈ?
ਦੱਸ ਦੇ ਕੀ ਲੈ ਕੇ ਆਇਆ।
ਕੀ ਲੈ ਕੇ ਆਇਆ ਦਾਦੂ ਵਾਸਤੇ ਓਏ?
ਬਾਪੂ ਨੇ ਆ ਵੀ ਲਾਤਾ ਤੇ ਚਲਾਇਆ ਨਹੀਂ।
ਲਾਇਆ ਸੀ ਇਹ ਦੁਪਹਿਰੇ ਬਿੰਦਕ, ਅੱਜ ਜੜਿਆ, ਪਹਿਲਾਂ ਥੱਲੇ ਹੀ ਸੀ ਬੜੀ ਤੇ ਭਾਈ ਜਦੋਂ। ਸਤਿ ਸ੍ਰੀ ਅਕਾਲ।
ਠੀਕ ਆ, ਗੁੱਗੂ ਮੇਰਾ ਠੀਕ ਆ।
ਦਾਦੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਮੇਰੀ ਗੁੱਗੂ। ਮੈਂ ਬੋਲਦਾ ਠੀਕ ਆ, ਮੈਂ ਤੈਨੂੰ ਫੋਨ 'ਚ ਹੈ।
ਉਹ ਵੇਖ ਦਾਦੂ ਨੇ ਕੀ ਲਿਆਂਦਾ।
ਆ ਆ ਪੂਰਾ
ਇਹ ਤਾਂ ਨਾ ਹੀ ਖੋਲੋ ਇਹਦੇ ਮੂਹਰੇ ਰੱਖੜੀਆਂ ਦਾ, ਜਿਹੜੀਆਂ ਆਹ ਆ, ਇਹ ਤਾਂ ਇਹ ਖਿਲਾਰ ਦੂਗੀ।
ਕਿਹੜੀਆਂ? ਹਾਂ, ਉਹ ਐਂ ਤਾਂ ਉਹਨੇ ਫਿਰ ਇੱਕ
ਉਹ ਦੇਖ।
ਉਹ ਠੀਕ ਸੀ ਸਾਰੇ ਚਾਮੀਆਂ ਵਾਲੇ ਵੀ।
ਹਾਂ ਹਾਂ, ਸਾਰੇ ਵਧੀਆ ਹੈ। ਉਹ ਦੇਖ,
ਇਹਦੇ ਚ ਦੇਖ ਕੀ ਹੈ।
ਕੀ ਆ, ਕੀ ਲਿਆਂਦਾ ਦਾਦੂ ਨੇ? Thank you ਨਹੀਂ ਕਰਨਾ ਦਾਦੂ ਨੂੰ?
Thank you.
ਕੀ ਚੀਜ਼ ਹੈ ਇਹ?
ਇਹ ਉਹ ਆ ਯਾਰ, ਡਾਟ ਡਾਟ ਲਾਈਨ ਡਰਾ ਕਰਨ ਵਾਲੇ
ਓਕੇ, ਕਾਰਡਸ ਜਿਹੇ ਆ ਨਾ,
ਕਾਰਡਸ ਆ।
ਲਾਈਨ ਡਰਾ ਕਰਨ ਵਾਲੇ, ਉਹ ਮਾਰਕ ਆ।
ਉਹ ਨਾਲ ਉਹ ਵੀ ਕੁੰਡੀਆਂ ਜਿਹੀਆਂ ਵੀ ਹੈਗੀਆਂ, ਬੁੱਕ ਵੀ, ਬੁੱਕ ਟਾਈਪ ਹੀ ਬਣ ਜੂਗੀ ਇਹ। ਲਓ ਵੀ, ਬੜੀ ਨੂੰ ਵੀ ਚਾਅ ਚੜਿਆ ਪਿਆ। ਤੇ ਕੋਰੀਅਰ ਆਏ ਪਏ ਸੀ ਮਗਰੋਂ। ਕਿੱਥੋਂ ਆਇਆ ਦੱਸੋ ਜੀ?
ਇਹ ਤਕਦੀਰ ਦੇ ਕੱਪੜੇ ਜਿੱਥੋਂ ਆਪਾਂ ਪਹਿਲਾਂ ਮੰਗਾਉਣੇ ਹੁੰਦੇ ਆ, ਨਾਰਮਲ ਵੇਅਰ ਜਿਹੜੀ ਇਹਦੀ ਹੁੰਦੀ ਆ, ਟ੍ਰੈਂਡੀ ਐਂਡ ਬ੍ਰਾਂਡਡ ਕਲੋਥ ਕਰਕੇ ਪੇਜ ਆ ਉਹਨਾਂ ਦਾ।
ਹੂੰ ਹੂੰ
ਹੁਣ ਡਰੈਸ
ਡਰੈਸ ਮਾੜੀ ਜਿਹੀ ਖੁੱਲ ਤਾਂ ਲੈਣ ਦੇ ਪੁੱਤ।
ਬੜੀ ਕਿੱਦਾਂ ਸਾਹ ਚੜਾਇਆ ਆ।
ਚਲੋ
ਓ ਵਾਓ,
ਦੇਖ,
ਓਏ ਆ ਵੇਖੀ। ਸਭ ਤੋਂ ਪਹਿਲਾਂ ਤਾਂ ਤਕਦੀਰ ਲਈ ਗਿਫਟ ਭੇਜਿਆ ਉਹਨਾਂ ਨੇ। ਓ ਵਾਓ, ਉਧਰਲੇ ਹੱਥ 'ਚ। ਓ ਵਾਓ, ਲਓ ਵੀ, ਪਹਿਲੀ ਡਰੈਸ ਤਾਂ ਆਹ ਵਾਲੀ ਆ।
ਇਹ ਸਿਆਲਾਂ ਵਾਲਾ ਨਾ, ਥੋੜੀ ਠੰਡ ਵਾਲੀ ਮਤਲਬ।
ਉਹ ਹਾਂ, ਇਹ ਵਿੰਟਰ ਵਾਲੀ ਆ, ਹਾਂ, ਫੁੱਲ ਵਾਲੀ। ਹਾਂ, ਦੂਸਰੀ ਡਰੈਸ, ਓ ਵਾਓ, ਇਹ ਇਹਦੇ ਢਿੱਡ ਤੋਂ ਟਾਈਟ ਹੋਣਗੀਆਂ ਮੇਰੇ ਹਿਸਾਬ ਨਾਲ।
ਚੱਲ ਕੋਈ ਨਹੀਂ।
ਓ ਵਾਓ, ਫਰੋਕੀ ਆ ਤਾਂ ਇਹਦੀਆਂ ਫੇਵਰੇਟ ਮਨਪਸੰਦ ਫਰੋਕਾਂ। ਟੋਏ ਸੈਕਿੰਡ ਫਰਾਕ ਆ ਵਾਲੀ। ਕੱਪੜਾ ਬਹੁਤ ਸੋਹਣਾ ਹੁੰਦਾ ਇਹਨਾਂ ਦਾ, ਕੰਫਰਟੇਬਲ ਹੁੰਦਾ ਵੀ, ਇਹ ਈਜ਼ੀ ਸੌਖੀ ਰਹਿੰਦੀ ਇਹਦੇ ਵਿੱਚ।
ਹੂੰ
ਇੱਕ ਆ ਗ੍ਰੀਨ ਵਾਲੀ ਫਰੋਕ ਆ। ਸਟਾਫ ਵੀ ਬਹੁਤ ਸੋਹਣਾ ਆ ਤੇ ਕੁਆਲਿਟੀ ਵੀ ਬਹੁਤ ਵਧੀਆ। ਓ ਵਾਓ, ਆ ਵੀ ਕਿੰਨੀ ਸੋਹਣੀ ਆ ਵਾਈਟ ਫਰੋਕ।
ਹੂੰ
ਇਹ ਰੱਖੜੀਆਂ ਵਾਲੇ ਦਿਨ ਪਾ ਲਈ, ਓਕੇ। ਆ ਵੀ ਇੱਕ ਹੋਰ ਆ ਗਿਫਟ ਸੋਹਣੇ ਕਾਕੇ ਦਾ। ਓ ਵਾਓ, ਯੂਨੀਕੌਰਨ। Thank you ਕਰੋ ਪਹਿਲਾਂ, thank you ਕਰੋ ਕਿ thank you ਉਧਰ ਡੈਡੀ ਲੋਕ।
ਚੰਗਾ ਚੰਗਾ, ਠੀਕ ਆ।
ਅੱਜ ਆ ਜਿੱਦਾਂ ਦੀਆਂ ਲੈ ਕੇ ਆਈ ਆ, ਮੈਨੂੰ ਲੱਗਦਾ ਆ ਵੀ ਰਬੜਾਂ ਹੀ ਆ, ਹਨਾ?
ਹੂੰ।
ਆ ਵੇਖ ਕਾਕੇ।
ਦਾਦੂ ਦਾਦੂ ਰੋਣ ਹੀ ਨਾ ਲੱਗ ਜੇ। ਦਾਦੂ ਕਿੱਥੇ ਆ?
ਦਾਦੂ ਕਿੱਥੇ ਆ? ਦਾਦੀ ਕਿੱਥੇ ਆ?
ਇਹ ਤਾਂ ਮੈਂ ਅੱਜ ਮੈਂ ਆਖਿਆ, ਮੈਂ ਤੂੰ ਫੋਨ ਨਹੀਂ ਲਾਇਆ ਤਾਂ ਮੈਂ ਲਾਇਆ ਨਹੀਂ, ਮੂੰਹ ਪੁੱਛ ਲੈਂਦਾ ਸੀ ਮੈਂ।
ਹੂੰ ਹੂੰ ਬੜੀ ਕਿੱਥੇ ਆ? ਲੋ ਵੀ ਗਾਇਜ਼, ਅੱਜ ਦੇ ਵਲੌਗ ਨੂੰ ਕਰਦੇ ਹਾਂ ਖਤਮ। ਪਹੁੰਚ ਗਏ ਹਾਂ ਘਰੇ ਤੇ ਕੱਲ੍ਹ ਨੂੰ ਕਰਾਂਗੇ ਤਿਆਰੀਆਂ, ਭੈਣ ਹੋਣਾਂ ਨੇ ਵੀ ਆਉਣਾ। ਤੇ ਬਾਕੀ ਇਸ ਵਲੌਗ ਨੂੰ ਕਰਦੇ ਹਾਂ ਖਤਮ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਬਈ ਰੈਮਡੀ ਮੈਂ ਇੱਥੇ ਵੀ ਭਿਉਂਤੀ, ਆਪਦਾ ਜੀਰਾ ਤੇ ਸੌਂਫ ਭਿਉਂ ਕੇ ਰੱਖਤੀ ਆ। ਸਵੇਰੇ ਆਪਾਂ ਪੀਵਾਂਗੇ, ਸਵੇਰੇ ਸਾਈਕਲਿੰਗ ਤੇ ਫੇਰ ਜਾਵਾਂਗੇ, ਕਿਉਂਕਿ ਇੱਥੇ ਤਾਂ ਆਪਾਂ ਜਿੰਮ ਹੈ ਨਹੀਂ ਨੇੜੇ, ਹਨਾ। ਸੋ ਜਿੰਮ ਦਾ ਕਰਦੇ ਹਾਂ ਕੋਈ ਜੁਗਾੜਮੈਂਟ ਯਾਰ, ਲਾਉਣੇ ਹਿਸਾਬ ਕਿਤਾਬ, ਕਿਉਂਕਿ ਆਪਣੇ 8 ਕਿਲੋਮੀਟਰ ਮੱਲਣ, ਜਿਹੜਾ ਦੁੱਲਾ ਸਿੰਗਰ ਮਸ਼ਹੂਰ ਹੋਇਆ ਵਾ ਨਾ ਹੁਣ ਇਸ ਟਾਈਮ ਦੇ ਵਿੱਚ, ਉਹ ਮੱਲਣ ਦਾ ਆ। ਆਪਣੇ ਨਾਲ ਪਿੰਡ 8 ਕਿਲੋਮੀਟਰ ਮੱਲਣ, ਉੱਥੇ ਹੈਗੀ ਹੈ ਜਿੰਮ ਵਧੀਆ। ਜੇ ਸੂਤ ਜਿਹਾ ਲੱਗਿਆ ਥੋੜ੍ਹਾ ਜਿਹਾ ਸਦੇਹਾਂ ਜ਼ਿਆਦਾ ਜਾਣਾ ਪਿਆ ਕਰੂਗਾ ਉੱਠ ਕੇ, ਤੇ ਪਰ ਹੈਗਾ ਲੋਟ, ਜੇ ਜਾ ਸਕੀਏ ਤਾਂ, ਹਿੰਮਤ ਹੋ ਜਾਵੇ ਤਾਂ ਥੋੜ੍ਹਾ ਜਿਹਾ ਮਨ ਬਣਾਵਾਂਗੇ। ਤੇ ਕਿਉਂਕਿ ਹੁਣ ਥੋੜ੍ਹਾ ਜਿਹਾ ਮਤਲਬ ਜਿਵੇਂ ਕਹਿ ਸਕਦੇ ਹੁੰਦੇ ਆਦਤ ਜਿਹੀ ਪੈ ਗਈ ਨਾ ਵੀ ਵਧੀਆ ਜਿਹਾ ਲੱਗਣ ਲੱਗ ਗਿਆ ਜਿੰਮ ਜਾਣਾ ਸਵੇਰੇ ਸਵੇਰੇ, ਤਾਂ ਉਸ ਤਰੀਕੇ ਨਾਲ ਫਿਰ ਦੇਖਦੇ ਹਾਂ ਕੀ ਬਣਦਾ ਸਿਸਟਮ। ਤੇ ਬਾਕੀ ਸਾਈਕਲ ਤਾਂ ਕਾਹਨੂੰ ਜਾ, ਸਾਈਕਲ ਤਾਂ ਸਾਈਕਲਿੰਗ ਤਾਂ ਛੱਡਣੀ ਨਹੀਂ ਨਾ ਆਪਾਂ ਹਜੇ। ਜੇ ਜਿੰਮ ਦਾ ਲੱਗ ਗਏ, ਜਿੰਮ ਜਾਣ ਲੱਗ ਗਏ, ਫਿਰ ਵੱਖਰੀ ਗੱਲ ਆ। ਤੇ ਬਾਕੀ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਕਿ ਵਲੌਗ ਕਿੱਦਾਂ ਲੱਗਦੇ ਆ। ਤੇ ਬਾਏ ਬਾਏ ਜੀ, ਗੁੱਡ ਨਾਈਟ।